ਆਓ ਆਪਾਂ ਦੇਖਦੇ ਆਂ ਯਸਾ ਹੀ ਆਦੀ ਕਥਾ ਉਹਦਾ 43 ਨੰਬਰ ਅਧਿਆਇ ਤੇ ਉਹਦੀ 18 ਤੇ 19 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ ਪਹਿਲੀਆਂ ਗੱਲਾਂ ਨੂੰ ਚੇਤੇ ਨਾ ਕਰੋ ਪੁਰਾਣੀਆਂ ਗੱਲਾਂ ਨੂੰ ਚੇਤੇ ਨਾ ਕਰੋ ਪੁਰਾਣੀਆਂ ਗੱਲਾਂ ਨੂੰ ਨਾ ਸੋਚੋ ਵੇਖੋ ਮੈਂ ਕਹਾਂਗਾ ਅਤੇ ਹੱਲ ਵਿੱਚ ਨਦੀਆਂ ਆਮੀਨ ਹallelujah so ਇਸ ਸਾਲ ਦੇ ਲਈ ਪਰਮੇਸ਼ਵਰ ਨੇ ਅੱਜ ਇਹ ਬਰਕਤ ਵਾਲਾ ਵਚਨ ਸਾਡੇ ਲਈ ਦਿੱਤਾ ਹੈ ਹਰੇਕੋ ਵਿਅਕਤੀ ਜੋ ਆਪਣੇ ਜੀਵਨ ਦੇ ਵਿੱਚ ਬਰਕਤ ਚਾਹੁੰਦਾ ਹੈ ਇਸ ਵਚਨ ਨੂੰ ਆਪਣੇ ਜੀਵਨ ਦੇ ਵਿੱਚ ਅੰਗੀਕਾਰ ਕਰੇ ਆਪਣੇ ਦਿਲ ਦੇ ਵਿੱਚ ਇਹਨੂੰ ਸਵੀਕਾਰ ਕਰੇ ਔਰ ਪ੍ਰਤੀ ਦਿਨ ਇਸ ਵਚਨ ਦੇ ਉੱਤੇ ਚਿੱਤ ਲਾਵੇ ਕਿ ਪਰਮੇਸ਼ਵਰ ਨੇ ਸਾਲ ਦੇ ਪਹਿਲੇ ਉਸ ਆਰਾਮ ਦੇ ਦਿਨ ਵਿੱਚ ਜਦ ਮੈਂ ਪਰਮੇਸ਼ਵਰ ਦੇ ਘਰ ਵਿੱਚ ਗਿਆ ਤਾਂ ਪਰਮੇਸ਼ਵਰ ਨੇ ਇਹ वचन ਮੈਨੂੰ ਦਿੱਤਾ ਤੁਸੀਂ ਦੇਖੋਗੇ ਇਸ वचन ਦੇ ਅਨੁਸਾਰ ਬਰਕਤਾਂ ਤੁਹਾਡੇ ਜੀਵਨ ਦੇ ਵਿੱਚ ਹੋਣਗੀਆਂ ਆਮੇਨ वचन 'ਚ ਲਿਖਿਆ ਪਹਿਲੀਆਂ ਗੱਲਾਂ ਨੂੰ ਚੇਤੇ ਨਾ ਕਰੋ ਪੁਰਾਣੀਆਂ ਗੱਲਾਂ ਨੂੰ ਚੇਤੇ ਨਾ ਕਰੋ ਇਸ ਸਾਲ ਦੇ ਵਿੱਚ ਤੁਸੀਂ ਕੋਈ ਵੀ ਉਹ ਦੁੱਖ ਕੋਈ ਵੀ ਉਹ ਪੁਰਾਣੀ ਗੱਲ ਜਿਹੜੀ ਤੁਹਾਨੂੰ ਪਰੇਸ਼ਾਨ ਕਰਦੀ ਆ ਤੁਸੀਂ ਬਿਲਕੁਲ ਵੀ ਚੇਤੇ ਨਹੀਂ ਕਰਨੀ ਬਿਲਕੁਲ ਵੀ ਉਸ ਗੱਲ ਨੂੰ ਰਿਪੀਟ ਨਹੀਂ ਕਰਨਾ ਉਸ ਗੱਲ ਦਾ ਬਿਲਕੁਲ ਵੀ ਜ਼ਿਕਰ ਨਹੀਂ ਕਰਨਾ ਚਾਹੇ ਉਹ ਬਿਮਾਰੀ ਦੇ ਨਾਲ ریلیਟਡ ਹੋ ਸਕਦੀ ਆ ਤੁਹਾਡੇ ਬੱਚਿਆਂ ਦੇ ਬਾਰੇ ਵਿੱਚ ਜਾਂ ਕਾਰੋਬਾਰ ਦੇ ਬਾਰੇ ਵਿੱਚ ਜਿਵੇਂ ਹੋ ਸਕਦਾ ਕਿ 2024 ਦੇ ਵਿੱਚ ਕਾਰੋਬਾਰ ਵਿੱਚ ਬਹੁਤ ਘਾਟਾ ਰਿਹਾ ਹੋਵੇ ਬੱਚੇ ਆਣਾ ਗਿਆਕਾਰੀ ਦੇ ਵਿੱਚ ਹੋਣ ਘਰ ਵਿੱਚ ਕਲੇਸ਼ ਹੋਵੇ ਪਰ ਵਚਨ ਕੀ ਕਹਿੰਦਾ ਪਹਿਲੀਆਂ ਤੇ ਪੁਰਾਣੀਆਂ ਗੱਲਾਂ ਨੂੰ ਚੇਤੇ ਨਾ ਕਰੋ ਸੋ ਇਸ ਸਾਲ ਦੇ ਵਿੱਚ ਅਸੀਂ ਉਹਨਾਂ ਪੁਰਾਣੀਆਂ ਗੱਲਾਂ ਨੂੰ ਯਾਦ ਬਿਲਕੁਲ ਵੀ ਨਹੀਂ ਕਰਨਾ ਕਈ ਵਾਰੀ ਅਸੀਂ ਨਾ ਪੁਰਾਣੀਆਂ ਪੁਰਾਣੀਆਂ ਗੱਲਾਂ ਕੱਢ ਕੇ ਲਿਆਉਣੇ 20 20 ਸਾਲ ਪੁਰਾਣੀਆਂ ਜਿਹਦੇ ਨਾਲ ਰਿਸ਼ਤੇ ਖਰਾਬ ਹੋ ਜਾਂਦੇ ਆ ਜਿਹਦੇ ਨਾਲ ਕਾਰੋਬਾਰ ਖਰਾਬ ਹੋ ਜਾਂਦੇ ਜਿਹਦੇ ਨਾਲ ਤੁਹਾਡਾ ਫਿਊਚਰ ਤੁਹਾਡਾ ਪ੍ਰੈਜੈਂਟ ਜਿਹੜਾ ਆ ਉਹ ਖਰਾਬ ਹੋ ਜਾਂਦਾ ਆ ਪਰਮੇਸ਼ਵਰ ਦੀ ਇੱਛਾ ਹੈ ਤੁਹਾਡੇ ਪ੍ਰੈਜੈਂਟ ਨੂੰ ਤੇ ਤੁਹਾਡੇ ਫਿਊਚਰ ਨੂੰ ਬਿਹਤਰੀਨ ਬਣਾਉਣ ਦੀ ਇਸ ਲਈ ਵਚਨ ਕਹਿੰਦਾ ਪੁਰਾਣੀਆਂ ਗੱਲਾਂ ਨੂੰ ਚੇਤੇ ਨਾ ਕਰੋ ਪੁਰਾਣੀਆਂ ਗੱਲਾਂ ਨੂੰ ਨਾ ਸੋਚੋ ਮਾਈਂਡ ਵਿੱਚ ਵੀ ਨਹੀਂ ਆਉਣ ਦੇਣੀਆਂ ਸੋਚ ਵਿੱਚ ਖੌਟਸ ਦੇ ਵਿੱਚ ਖਿਆਲਾਂ ਵਿੱਚ ਵਿਚਾਰਾਂ ਵਿੱਚ ਨਹੀਂ ਆਉਣ ਦੇਣੀਆਂ ਜੇ ਕੋਈ ਪੁਰਾਣੀ ਗੱਲ ਤੁਹਾਨੂੰ ਪਰੇਸ਼ਾਨ ਕਰੇ ਤੁਹਾਡੇ ਮਨ ਵਿੱਚ ਵੀ ਆਵੇ ਤੁਸੀਂ ਉਹਨੂੰ ਆਪਣੇ ਮਨ ਵਿੱਚੋਂ ਕੱਢਣਾ ਹੈ ਅ ਤੁਸੀਂ ਉਹਨੂੰ ਆਪਣੇ ਮਨ ਵਿੱਚੋਂ ਕਿੱਦਾਂ ਕੱਢੋਗੇ ਉਸੇ ਘੜੀ ਉਹ ਸੋਚਣਾ ਸ਼ੁਰੂ ਕਰ ਦਿਓ ਜੋ ਪ੍ਰਾਪਤ ਕਰਨਾ ਚਾਹੁੰਦੇ ਹੋ ਉਸੇ ਘੜੀ ਪਰਮੇਸ਼ਵਰ ਦੇ ਵਚਨ ਨੂੰ ਆਪਣੇ ਮਨ ਵਿੱਚ ਲੈ ਆਓ ਉਸੇ ਘੜੀ ਕੋਈ ਚੰਗਾ ਕੰਮ ਕਰਨਾ ਸ਼ੁਰੂ ਕਰ ਦਿਓ ਉਸੇ ਘੜੀ ਤੁਸੀਂ ਇਮੈਜੀਨੇਸ਼ਨ ਦੇ ਵਿੱਚ ਚਲੇ ਜਾਓ ਕਿ ਤੁਹਾਡੇ ਲਾਈਫ ਦੇ ਵਿੱਚ ਬਹੁਤ ਬੈਸਟ ਹੋ ਰਿਹਾ ਹੈ ਤੁਹਾਡੇ ਬੱਚਿਆਂ ਦੇ ਵੱਲੋਂ ਤੁਹਾਨੂੰ ਗੁੱਡ ਨਿਊਜ਼ ਆ ਰਹੀ ਆ ਤੁਹਾਡੀ ਬਿਜ਼ਨਸ ਚੋਂ ਗੁੱਡ ਨਿਊਜ਼ ਆ ਰਹੀ ਆ ਤੁਹਾਡੇ ਕੋਲੇ ਐਂਜਲਸ ਮੈਸੇਜ ਲੈ ਕੇ ਆ ਰਹੇ ਆ ਗੁੱਡ ਨਿਊਜ਼ ਦੇ ਮੈਸੇਜ ਲੈ ਕੇ ਆ ਰਹੇ ਆ ਤਾਂ ਤੁਸੀਂ ਚੰਗੀਆਂ ਚੀਜ਼ਾਂ ਦੀ ਇਮੇਜਿਨੇਸ਼ਨ ਕਰਨੀ ਆ ਹallelujah ਫਿਰ ਤੁਸੀਂ ਉਹਨਾਂ ਪੁਰਾਣੇ ਗੰਦੇ ਗਲਤ ਤੇ ਦੁੱਖ ਦੇਣ ਵਾਲੇ ਵਿਚਾਰਾਂ ਦੇ ਵਿੱਚੋਂ ਬਾਹਰ ਆ ਜਾਓਗੇ ਬਿਲਕੁਲ ਵੀ ਤੁਸੀਂ ਇਹ ਗੱਲ ਨਹੀਂ ਕਹਿਣੀ ਕਈ ਵਾਰੀ ਆਪਾਂ ਘਰ ਵਿੱਚ ਕੀ ਕਹਿੰਦੇ ਆ ਬਹੁਤ ਸਾਰੀਆਂ ਭੈਣਾਂ ਨੂੰ ਵੀ ਇਹ ਆਦਤ ਹੁੰਦੀ ਆ ਤੇ ਭਰਾਵਾਂ ਨੂੰ ਵੀ ਤੂੰ ਦੇਖ ਲੈ ਪਿੱਛੇ ਸਾਰਾ ਸਾਲ ਇਦਾਂ ਕਰਦਾ ਰਿਹਾ ਹੈਂ ਤੂੰ ਸਾਰਾ ਸਾਲ ਸਾਡਾ ਲਹੂ ਪੀਤਾ ਸੀ ਹੈਨਾ ਕਿਆ ਹੋ ਜਾਂਦਾ ਨਾ ਇਸ ਸਾਲ ਵਿੱਚ ਕਿਸੇ ਨੇ ਵੀ ਇਦਾਂ ਦੀ ਕੋਈ ਗੱਲ ਨਹੀਂ ਕਰਨੀ ਪਿਛਲੇ ਸਾਲ ਤੂੰ ਬਾਰਾ ਗਰਦੀ ਕਰਦਾ ਰਿਆ ਇਸ ਸਾਲ ਉਹਨੇ ਨਹੀਂ ਕਰਨੀ ਇਸ ਲਈ ਪਿਛਲੀ ਗੱਲ ਨੂੰ ਵੀ ਚੇਤੇ ਨਹੀਂ ਕਰਨਾ ਕੋਈ ਵੀ ਪੁਰਾਣਾ ਕਰਸ ਜਿਹੜਾ ਉਹਦੀ ਲਾਈਫ ਵਿੱਚ ਸੀ ਕਿਸੇ ਦੀ ਵੀ ਤੁਸੀਂ ਰਿਪੀਟ ਬਿਲਕੁਲ ਵੀ ਨਹੀਂ ਕਰਨਾ ਕਿਉਂ ਵੇਖੋ ਮੈਂ ਇੱਕ ਨਵਾਂ ਕੰਮ ਕਰਨ ਵਾਲਾ ਹਾਂ ਇਸ ਨਿਊ ਇਅਰ ਦੇ ਵਿੱਚ 2025 ਦੇ ਵਿੱਚ 2025 ਦੇ ਅੰਦਰ ਤੁਹਾਡੀ ਲਾਈਫ ਦੇ ਵਿੱਚ ਨਵਾਂ ਕੰਮ ਹੋਣ ਜਾ ਰਿਹਾ ਹੈ ਹallelujah ਅਰੋ ਨਵਾਂ ਕੰਮ ਤੁਹਾਡੀ ਗੁੱਡਨੈਸ ਦੇ ਲਈ ਆ ਤੁਹਾਡੀ ਗ੍ਰੇਟਨੈਸ ਦੇ ਲਈ ਆ ਤੁਹਾਡੀ ਪਾਵਰਫੁਲ ਟੈਸਟੀਮਨੀ ਦੇ ਲਈ ਹੋਏਗਾ ਹallelujah ਅਨ ਹੋ ਕਮ ਹੁਣ ਇਹ ਦਿਸ ਪਵੇਗਾ ਇਸੇ ਮਹੀਨੇ ਤੋਂ ਤੁਹਾਨੂੰ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ ਤੁਹਾਡੇ ਪਰਿਵਾਰ ਦੇ ਅੰਦਰ ਖੁਸ਼ੀਆਂ ਤੁਹਾਡੇ ਪਰਿਵਾਰ ਦੇ ਮੈਂਬਰਸ ਦਾ ਸੁਹਾਨਾ ਬਦਲਣਾ ਤੁਹਾਡੀ ਬਿਜ਼ਨਸ ਦੀ ਗਰੋਥ ਤੁਹਾਡੀ ਸਪਿਰਚੁਅਲ ਗਰੋਥ ਤੁਹਾਨੂੰ ਇਸੇ ਵੀਕ ਤੋਂ ਜਨੂਅਰੀ ਮੰਥ ਤੋਂ ਹੀ ਤੁਹਾਨੂੰ ਨਜ਼ਰ ਆਉਣੀ ਸਟਾਰਟ ਹੋ ਜਾਏਗੀ ਯਿਸੂ ਮਸੀਹ ਦੇ ਨਾਮ ਚ ਉਹ ਗਵਾਹੀ ਜੋ ਅੱਗੇ ਜਾ ਕੇ ਬੜਨ ਵਾਲੀ ਆ ਉਹਦੇ ਸਾਈਨ ਉਹਦੇ ਨਿਸ਼ਾਨ ਤੁਹਾਨੂੰ ਇਸੇ ਮਹੀਨੇ ਵਿੱਚ ਮਿਲਣੇ ਸ਼ੁਰੂ ਹੋ ਜਾਣਗੇ ਅ ਕਹਿੰਦਾ ਕੀ ਤੁਸੀਂ ਉਸ ਕੰਮ ਤੋਂ ਅਣਜਾਣ ਰਹੋਗੇ ਕਿ ਤੁਹਾਨੂੰ ਸਮਝ ਨਹੀਂ ਆਏਗੀ ਤੁਹਾਨੂੰ ਸਮਝ ਆਏਗੀ ਹallelujah ਮੈਂ ਉਜਾੜ ਵਿੱਚ ਹੀ ਰਾਹ ਬਣਾਵਾਂਗਾ ਅਤੇ ਥਲ ਵਿੱਚ ਨਦੀਆਂ ਜਿੱਥੇ ਤੁਸੀਂ ਆਪਣੇ ਆਪ ਨੂੰ ਫੇਲਿਅਰ ਮਹਿਸੂਸ ਕਰ ਰਹੇ ਹੋ ਜਿਹੜੇ ਕੰਮ ਵਿੱਚ ਤੁਸੀਂ ਉਲਝੇ ਹੋਏ ਮਹਿਸੂਸ ਕਰ ਰਹੇ ਹੋ ਜਿਸ ਰਿਸ਼ਤੇ ਤੋਂ ਤੁਸੀਂ છੁੱਟਣ ਦੀ ਕੋਸ਼ਿਸ਼ ਕਰ ਰਹੇ ਹੋ ਪਰਮੇਸ਼ਵਰ ਉਸੇ ਰਿਸ਼ਤੇ ਗਵਾਈ ਲੈ ਕੇ ਆ ਰਹੇ ਹੋ ਉੱਥੋਂ ਹਾਂ ਆ ਰਹੀ ਹੈ ਯਿਸੂ ਮਸੀਹ ਦੇ ਨਾਮ ਚ ਜੋ ਤੁਸੀਂ ਕੰਮ ਕਰਨ ਦੀ ਸੋਚ ਰਹੇ ਸੀ ਪਰ ਤੁਹਾਨੂੰ ਇੰਪੋਸੀਬਲ ਤੁਹਾਨੂੰ ਅਸੰਭਵ ਲੱਗ ਰਿਹਾ ਸੀ ਉਹ ਤੁਹਾਡੇ ਲਈ ਸੰਭਵ ਹੋਣ ਜਾ ਰਿਹਾ ਯਿਸੂ ਮਸੀਹ ਦੇ ਨਾਮ ਚ ਕਿਉਂਕਿ ਵਚਨ ਚ ਲਿਖਿਆ ਮੈਂ ਉਜਾੜ ਵਿੱਚ ਹੀ ਹੀਰਾ ਬਣਾਵਾਂਗਾ ਜਿੱਥੇ ਕੋਈ ਰਸਤਾ ਨਜ਼ਰ ਨਹੀਂ ਆ ਰਿਹਾ ਕੋਈ ਮਦਦ ਨਜ਼ਰ ਨਹੀਂ ਆ ਰਹੀ ਕੋਈ ਸਿਫਾਰਿਸ਼ ਨਜ਼ਰ ਨਹੀਂ ਆ ਰਹੀ ਕੋਈ ਇੰਤਜ਼ਾਮ ਨਜ਼ਰ ਕੋਸ਼ ਪੂਰਾ ਕਰਨ ਜਾ ਰਿਹਾ ਤੁਹਾਡਾ ਪਰਮੇਸ਼ਵਰ ਜੀਦਾ ਯਹਵਾ ਸੈਨਾਵਾ ਦਾ ਪਰਮੇਸ਼ਰ ਹallelujah ਅਰ ਥਲ ਵਿੱਚ ਨਦੀਆਂ ਜਿੱਥੇ ਕਦੀ ਬਰਕਤ ਨਹੀਂ ਹੋਈ ਤੁਸੀਂ ਉਥੋਂ ਬਰਕਤ ਨੂੰ ਪਾਓਗੇ ਜਿੱਥੋਂ ਕਦੀ ਤੁਹਾਨੂੰ ਉਮੀਦ ਨਹੀਂ ਸੀ ਉਥੋਂ ਤੁਹਾਡੇ ਲਈ ਉਮੀਦ ਦੀ ਗਵਾਹੀ ਬਣੇਗੀ ਹallelujah ਸੋ ਇਸ ਸਾਲ ਤੁਹਾਡੀ ਤਰੱਕੀ ਦਾ ਸਾਲ ਆ ਇਹ ਤੁਹਾਡੇ ਬਿਹਤਰੀ ਦਾ ਸਾਲ ਆ ਇਹ ਤੁਹਾਡੇ ਬਹੁਤ ਅੱਗੇ ਜਾਣ ਦਾ ਸਾਲ ਆ ਯਰਮੀ ਦੀ ਆਧਿਕਾਤ ਉਹਦਾ 29 ਚੈਪਟਰ 29 ਨੰਬਰ ਅਧਿਆਇ ਤੇ 11 ਤੋਂ 14 ਨੰਬਰ ਪੰਕਤੀ ਵਿੱਚ ਇਦਾਂ ਲਿਖਿਆ ਆ ਮੈਂ ਤਾਂ ਆਪਣੀਆਂ ਸੋਚਾਂ ਨੂੰ ਜਿਹੜੀਆਂ ਤੁਹਾਡੇ ਵਿਖੇ ਸੋਚਦਾ ਹਾਂ ਮੈਂ ਜਾਣਦਾ ਹਾਂ ਯਹਵਾ ਦਾ ਵਾਕ ਹੈ ਸ਼ਾਂਤੀ ਦੀਆਂ ਸੋਚਾਂ ਬੁਰਾਈਆਂ ਦੀਆਂ ਨਹੀਂ ਭਈ ਮੈਂ ਤੁਹਾਨੂੰ ਸ਼ੇਖਰ ਨੂੰ ਆਸ ਤੋਂ ਆਵਾਂ ਤਦ ਤੁਸੀਂ ਮੈਨੂੰ ਪੁਕਾਰੋਗੇ ਅਤੇ ਜਾ ਕੇ ਮੇਥੋਂ ਪ੍ਰਾਰਥਨਾ ਕਰੋਗੇ ਤੇ ਮੈਂ ਤੁਹਾਡੀ ਸੁਣਾਗਾ ਤੁਸੀਂ ਮੈਨੂੰ ਭਾੜੋਗੇ ਅਤੇ ਮੈਂ ਤੁਹਾਨੂੰ ਲੰਭਾਂਗਾ ਯਹੋਵਾ ਦਾ ਵਾਕ ਹੈ ਮੈਂ ਤੁਹਾਡੀ ਅਸੀਰੀ ਨੂੰ ਮੁਕਾ ਦੇਵਾਂਗਾ ਅਤੇ ਮੈਂ ਤੁਹਾਨੂੰ ਸਾਰੀਆਂ ਥਾਵਾਂ ਵਿੱਚੋਂ ਅਤੇ ਸਾਰੀਆਂ ਥਾਵਾਂ ਵਿੱਚੋਂ ਜਿੱਥੋਂ ਮੈਂ ਤੁਹਾਨੂੰ ਹੱਕ ਦਿੱਤਾ ਸੀ ਇਕੱਠਾ ਕਰਾਂਗਾ ਯਹੋਵਾ ਦਾ ਵਾਕ ਹੈ ਅਤੇ ਮੈਂ ਤੁਹਾਨੂੰ ਇਸ ਥਾਂ ਮੋੜ ਲਿਆਵਾਂਗਾ ਜਿੱਥੋਂ ਮੈਂ ਤੁਹਾਨੂੰ ਅਸੀਰ ਕਰਵਾਇਆ ਸੀ ਆਮੇਨ ਹਾਲੇਲੂਇਆ ਸੋ ਵਾਚ ਸਿਆਯਾ ਪਰਮੇਸ਼ਵਰ ਨੇ ਕਿ ਪਰਮੇਸ਼ਵਰ ਨੇ ਸਾਡੇ ਲਈ ਜੋ ਸੋਚਿਆ ਹੈ ਉਹ ਬਹੁਤ ਹੀ ਬੈਸਟ ਹੈ ਬਹੁਤ ਜ਼ਿਆਦਾ ਚੰਗਾ ਹੈ ਸਾਡੀ ਸੋਚ ਨਾਲੋਂ ਸਾਡੇ ਅੰਦਾਜ਼ੇ ਨਾਲੋਂ ਸਾਡੇ ਸੁਪਨਿਆਂ ਨਾਲੋਂ ਕਿਤੇ ਹੀ ਜ਼ਿਆਦਾ ਚੰਗਾ ਪਰਮੇਸ਼ਵਰ ਨੇ ਸਾਡੇ ਲਈ ਸੋਚਿਆ ਹੈ ਪਰਮੇਸ਼ਵਰ ਦੀਆਂ ਸੋਚਾਂ ਵਿੱਚ ਸਾਨੂੰ ਬਿਮਾਰ ਕਰਨਾ ਪਰਮੇਸ਼ਵਰ ਦੀਆਂ ਸੋਚਾਂ ਦੇ ਅਨੁਸਾਰ ਸਾਨੂੰ ਘਾਟਾ ਪੈਣਾ ਉਹਨੇ ਨਹੀਂ ਸੋਚਿਆ ਪਰਮੇਸ਼ਵਰ ਨੇ ਇਹ ਨਹੀਂ ਸੋਚਿਆ ਕਿ ਤੁਹਾਨੂੰ ਘਾਟਾ ਪਵੇ ਪਰਮੇਸ਼ਵਰ ਨੇ ਇਹ ਨਹੀਂ ਸੋਚਿਆ ਕਿ ਤੁਸੀਂ ਬਿਮਾਰ ਹੋਵੋ ਪਰਮੇਸ਼ਵਰ ਨੇ ਇਹ ਨਹੀਂ ਸੋਚਿਆ ਕਿ ਤੁਸੀਂ ਗਰੀਬੀ ਵਿੱਚ ਫਸੇ ਰਹੋ ਪਰ ਪਰਮੇਸ਼ਵਰ ਨੇ ਕੀ ਸੋਚਿਆ ਕਹਿੰਦਾ ਉਹ ਸੋਚਾਂ ਜਿਹੜੀਆਂ ਮੈਂ ਤੁਹਾਡੇ ਵਿਖੇ ਸੋਚਦਾ ਮੈਂ ਜਾਣਦਾ ਹਾਂ ਉਹ ਹੋ ਜੇ ਕੰਮ ਕਰਨਾ ਚਾਹੁੰਦੇ ਆ ਜਿੰਨਾ ਕੰਮਾਂ ਦੇ ਨਾਲ ਤੁਹਾਨੂੰ ਸ਼ਾਂਤੀ ਮਿਲੇ ਪਰਮੇਸ਼ਰ ਤੁਹਾਡੇ ਜੀਵਨ ਚ ਉਹਨਾਂ ਨਵੇਂ ਰਿਸ਼ਤੇਦਾਰਾਂ ਨੂੰ ਲੈ ਕੇ ਆਉਣਗੇ ਭਾਵ ਤੁਹਾਡੇ ਬੱਚਿਆਂ ਦੇ ਰਿਸ਼ਤੇ ਉਹਨਾਂ ਘਰਾਂ ਵਿੱਚ ਹੋਣਗੇ ਜਿੱਥੇ ਤੁਸੀਂ ਜ਼ਿੰਦਗੀ ਪਰ सेलिब्रेट ਕਰਦੇ ਰਹੋਗੇ ਹallelujah ਇਹ ਤੁਹਾਡੇ ਲਈ ਪ੍ਰੋਫੈਟਿਕ ਵਰਡ ਆ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਚਿੰਤਾ ਦੇ ਵਿੱਚ ਪਏ ਹੋਏ ਆ ਸੋ ਹਰ ਤੁਹਾਡੀ ਜ਼ਿੰਦਗੀ ਵਿੱਚ ਜਿਹੜਾ ਹੋਏਗਾ ਉਹਦੇ ਚੋਂ ਤੁਹਾਡੇ ਲਈ ਸ਼ਾਂਤੀ ਨਿਕਲ ਕੇ ਆਏਗੀ ਚਿੰਤਾ ਨਹੀਂ ਹੋਏਗੀ ਤੁਹਾਨੂੰ ਤੁਹਾਡੀ ਬਿਜ਼ਨਸ ਦੀ ਚਿੰਤਾ ਨਹੀਂ ਹੋਊਗੀ ਬੱਚਿਆਂ ਦੀ ਚਿੰਤਾ ਨਹੀਂ ਹੋਊਗੀ ਇਸ ਸਾਲ ਤੁਹਾਡੇ ਬੱਚਿਆਂ ਦੇ ਰਿਜ਼ਲਟ ਟੈਸਟੀਮਨੀ ਵਾਲੇ ਰਿਜ਼ਲਟ ਹੋਣਗੇ ਤੁਹਾਡੇ ਬੱਚਿਆਂ ਦੀਆਂ ਜੋਬਸ ਜਿੰਨਾ ਤੁਸੀਂ ਸੋਚਦੇ ਆ ਕਿ ਮੈਨੂੰ ਮਿਲ ਜਵੇ ਉਹਦੇ ਨਾਲੋਂ ਜ਼ਿਆਦਾ ਅੱਛਾ ਤੁਹਾਡੇ ਜੀਵਨ ਵਿੱਚ ਹੋਏਗਾ ਇਹ ਮੇਰੇ ਵੱਲੋਂ ਨਹੀਂ ਪਰ ਪਰਮੇਸ਼ਵਰ ਦੇ ਵੱਲੋਂ ਤੁਹਾਡੇ ਲਈ ਸੋਚੀਆਂ ਹੋਈਆਂ ਸੋਚਾਂ ਹਨ ਇੰਨੀ ਸ਼ਾਂਤੀ ਨਾਲ ਪ੍ਰਭੂ ਤੁਹਾਨੂੰ ਗੱਡੀ ਨਹੀਂ ਆ ਮੈਂ ਕਿੱਦਾਂ ਜਾ ਸਕਦਾ ਆ ਇਹ ਸਭ ਚੀਜ਼ਾਂ ਤੁਹਾਨੂੰ ਡਿਸਟਰਬ ਕਰਦੀਆਂ ਆ ਪਰ ਇਸ ਸਾਲ ਡਿਸਟੈਂਸ ਦੇ ਖਤਮ ਹੋ ਹੋਵੇ ਕਿ ਮੈਂ ਕੀ ਖਾਵਾਂ ਮੈਂ ਕੀ ਪਾਵਾਂ ਮੈਂ ਕਿਵੇਂ ਮੇਰੇ ਕੋਲੇ ਤਾਂ ਗੱਡੀ ਨਹੀਂ ਆ ਮੈਂ ਕਿੱਦਾਂ ਜਾ ਸਕਦਾ ਆ ਇਹ ਸਭ ਚੀਜ਼ਾਂ ਤੁਹਾਨੂੰ ਡਿਸਟਰਬ ਕਰਦੀਆਂ ਆ ਪਰ ਇਸ ਸਾਲ ਡਿਸਟੈਂਸ ਦੇ ਖਤਮ ਹੋਣ ਦਾ ਸਾਲ ਆ ਹਾਲੇਲੂਆ ਬਚਨ ਚ ਲਿਖਿਆ ਜਿਹੜੀਆਂ ਸੋਚਾਂ ਪਰਮੇਸ਼ਵਰ ਜੀ ਸੋਚਦੇ ਆ ਉਹ ਬੁਰੀਾਈ ਦੀਆਂ ਨਹੀਂ ਆ ਤੇ ਉਹ ਹਾਨੀ ਦੀਆਂ ਵੀ ਨਹੀਂ ਆ ਉਹ ਲਾਭ ਦੀਆਂ ਹallelujah ਪ੍ਰਭੂ ਚਾਹੁੰਦੇ ਆ ਕਿ ਤੁਸੀਂ ਜੇਸ ਵੀ ਕੰਮ ਨੂੰ ਹੱਥ ਪਾਓ ਉਸ ਕੰਮ ਦੇ ਵਿੱਚ ਤੁਸੀਂ ਸਫਲ ਹੋ ਜਾਓ ਜਿਹੜਾ ਵੀ ਕੰਮ ਤੁਸੀਂ ਸ਼ੁਰੂ ਕਰੋ ਉਹਦੇ ਚੋਂ ਤੁਹਾਨੂੰ ਬੈਨੀਫਿਟ ਆਏ ਜਿਹੜੀ ਵੀ ਤੁਸੀਂ ਪ੍ਰਾਰਥਨਾ ਕਰੋ ਤੁਹਾਡੀ ਪ੍ਰਾਰਥਨਾ ਦਾ ਉੱਤਰ ਤੁਹਾਨੂੰ ਮਿਲੇ ਹallelujah ਅਰ ਪਰਮੇਸ਼ਵਰ ਦੀ ਸੋਚ ਆ ਮੈਂ ਤੁਹਾਡੀ ਇਸ ਸੀਰੀ ਨੂੰ ਮੁਕਾ ਦੇਵਾਂਗਾ ਹallelujah ਪ੍ਰਭੂ ਤੁਹਾਡੇ ਜੀਵਨ ਦੇ ਵਿੱਚੋਂ ਗਮਾਂ ਮਕਾਉਣ ਦੀ ਸੋਚ ਆ ਪਰਮੇਸ਼ਵਰ ਦੀ ਉਹ ਤੁਹਾਡੇ ਲਈ ਪੂਰਾ ਕਰੇਗਾ ਪਰਮੇਸ਼ਵਰ ਦੀ ਸੋਚ ਆ ਇਸ ਸਾਲ ਵਿੱਚ ਕਿਉਂ ਤੁਹਾਨੂੰ ਕੋਮਾ ਵਿੱਚੋਂ ਉੱਚਾ ਚੱਕੇ ਹallelujah ਅਰ ਤੁਸੀਂ ਜਿੱਥੇ ਕਿਤੇ ਖਿਲਰੇ ਫਿਰਦੇ ਹੋ ਤੁਹਾਡੀਆਂ ਬਰਕਤਾਂ ਜਿੱਥੇ ਕਿਤੇ ਖਿਲਰੀਆਂ ਫੇੜਦੀਆਂ ਪ੍ਰਭੂ ਦੀ ਇੱਛਾ ਆ ਕਿਉਂ ਤੁਹਾਡੇ ਕੋਲ ਪਹੁੰਚਣ ਅਰ ਤੁਸੀਂ ਇਕੱਠੇ ਹੋ ਜਾਓ ਹallelujah ਸੱਚਮੁੱਚ ਪਰਮੇਸ਼ਰ ਤੁਹਾਨੂੰ ਇਕੱਠਾ ਕਰਨਾ ਚਾਹੁੰਦੇ ਕਿਉਂਕਿ ਵਚਨ 'ਚ ਲਿਖਿਆ ਜਿੱਥੇ ਮੈਂ ਤੁਹਾਨੂੰ ਹੱਕ ਦਿੱਤਾ ਸੀ ਇਕੱਠਾ ਕਰਾਂਗਾ ਯਹੋਵਾ ਦਾ ਵਾਅਦਾ ਕਿ ਮੈਂ ਤੁਹਾਨੂੰ ਇਸ ਥਾਂ ਮੋੜ ਲਿਆਵਾਂਗਾ ਹallelujah ਤੇ ਮੈਂ ਯਕੀਨ ਕਰਦੀ ਆ ਜਿਹੜੇ ਇਸ ਥਾਂ ਵਿੱਚੋਂ ਹੱਕ ਦਿੱਤੇ ਗਏ ਸੀ ਇਸ ਸਾਲ ਉਹ ਇਸ ਥਾਂ ਵਿੱਚ ਮੁੜ ਕੇ ਆ ਰਹੇ ਆ ਯਿਸੂ ਹallelujah ਬਹੁਤ ਸੱਚਮੁੱਚ ਅੱਜ ਦਾ ਵਚਨ ਮੇਰੇ ਲਈ ਸੀ ਮੇਰੀ ਫੈਮਿਲੀ ਦੇ ਲਈ ਸੀ ਬੱਚੇਾਂ ਦੇ ਲਈ ਸੀ ਮੇਰੇ ਬਿਜ਼ਨਸ ਦੇ ਲਈ ਸੀ ਮੇਰੇ ਪੂਰੇ ਪਰਿਵਾਰ ਦੇ ਲਈ ਸੀ ਮੇਰੇ ਆਸ਼ੀਸ਼ ਦੇ ਲਈ ਸੀ ਧੰਨਵਾਦ ਪ੍ਰਭੂ ਦਾ ਕਿਉਂਕਿ ਆਪਾਂ ਬਹੁਤ ਕੁਝ ਸਿੱਖਿਆ ਹੈ ਕਿ ਕਿਸ ਤਰ੍ਹਾਂ ਸੱਚ ਇਸ 2025 ਦੇ ਵਿੱਚ ਆਪਾਂ ਕਿਦਾਂ ਬਲੇਸਿੰਗ ਪਾ ਸਕਦੇ ਹਣਾ ਤੇ ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ ਇਸ ਵਚਨ ਦੇ ਲਈ ਮੈਂ ਵਿਸ਼ਵਾਸ ਕਰਦੀ ਹਾਂ ਤੁਸੀਂ ਸਾਰਿਆਂ ਨੇ ਵੀ ਬਹੁਤ ਤਾਈ ਦੇ ਨਾਲ ਆਸ਼ੀਸ਼ ਪਾਈ ਹੋਣੀ ਹੈ ਪ੍ਰਭੂ ਦੀ ਦਾਸੀ ਪਸਟੇ ਦਿਓਲ ਜੀ ਕੋਲੋਂ ਔਰ ਇਦਾਂ ਦੀ ਵੀਡੀਓ ਆਪਾਂ ਹੋਰ ਵੀ ਲੱਕੇ ਹੁੰਦੇ ਰਾਵਾਂਗੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਲਾਈਕ ਕਮੈਂਟ ਸ਼ੇਅਰ ਜਰੂਰ ਕਰ ਦੇਣਾ ਸਭ ਕੋ ਮੇਰੀ ਤਰਫ ਸੇ ਜੈ ਮਸੀਹ ਕੀ ਆਮੇਨ ਹਾਲੇਲੂਇਆ